ਆਪਣੀ ਨਰਸਰੀ ਤੋਂ ਲੈ ਕੇ ਪਲੱਸ 2 ਤੱਕ ਜਿੰਨੀ ਵੀ ਪੜ੍ਹਾਈ ਆ, Guru Nanak Mission Senior Secondary School Jhawan ਤੋਂ ਕੀਤੀ ਆ। ਉਹਦੇ ਵਿੱਚ ਇੱਕ ਪ੍ਰੋਜੈਕਟ ਹੁੰਦਾ ਕਿ ਤੁਸੀਂ ਉਹ ਪ੍ਰੋਜੈਕਟ ਪੂਰਾ ਆਪ ਕਰਨਾ ਹੁੰਦਾ। ਥੰਕਾ ਪੇਂਟਿੰਗ ਬੁੱਧਿਜ਼ਮ ਵਿੱਚ ਵੀ ਆਪਾਂ ਦੇਖਦੇ ਹੋਵਾਂਗੇ, ਜਿਹਦੇ ਵਿੱਚ ਬੁੱਧਾ ਦੀ ਪੇਂਟਿੰਗ ਹੁੰਦੀ ਆ, ਇਹ ਉਹਦੇ ਬਾਰੇ ਵਰਕਸ਼ਾਪ ਸੀਗੀ ਉਹਨਾਂ ਦੇ ਇੱਕ ਇੰਸਟੀਟਿਊਟ ਵਿੱਚ, ਅੱਜ ਤੱਕ ਸਿਖਾਉਂਦੇ ਆ। ਉੱਥੇ ਇੱਕ ਬਹੁਤ 17ਵੀਂ ਸਦੀ ਤੋਂ ਵੀ ਪੁਰਾਣਾ ਇੱਕ ਸਤੂਪਾ ਮਿਲਿਆ ਸੀ। ਉਹਦੇ ਵਿੱਚ ਉਹਨਾਂ ਨੂੰ ਸਾਂਭਣ ਦੇ ਲਈ ਕੀ ਕੀ ਸਾਡੇ ਬਾਰੇ ਕਿ ਆਪਾਂ ਕੀ ਕੀ ਮੱਲਾਂ ਮਾਰੀਆਂ ਆਪਣੀ ਪੂਰੀ ਜ਼ਿੰਦਗੀ ਵਿੱਚ, ਇੱਕ ਭਾਰਤੀ ਹੋਣ ਦੇ ਨਾਂ 'ਤੇ, ਇੱਕ ਪੰਜਾਬੀ ਹੋਣ ਦੇ ਨਾਂ 'ਤੇ। ਇਮਾਰਤਾਂ ਇੱਕ ਸਾਂਭਣਾ ਇਹ ਵਿਰਸੇ ਦਾ ਇੱਕ ਹਿੱਸਾ ਆ। ਵਿਰਸੇ ਨੂੰ ਸਾਂਭਣਾ ਤਾਂ ਹੈਰੀਟੇਜ ਕੰਸਲਟੈਂਟ ਕਰਕੇ ਦਿੱਲੀ ਦੀ ਇੱਕ ਫਰਮ ਆ, ਆਰਕੀਟੈਕਟ ਮਨੀਸ਼ ਪੰਡਿਤ।
ਜਜ਼ਬਾ ਰੱਖੋ ਹਰ ਪਲ ਜਿੱਤਣ ਦਾ, ਕਿਸਮਤ ਬਦਲੇ ਨਾ ਬਦਲੇ ਪਰ ਵਕਤ ਜ਼ਰੂਰ ਬਦਲਦਾ ਹੈ। ਜੀ ਹਾਂ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਨਵਨੀਤ ਸਿੰਘ ਚੀਮਾ ਤੇ ਤੁਸੀਂ ਵੇਖ ਰਹੇ ਹੋ GBC UPDATE। ਗੱਲ ਕਰਦੇ ਹਾਂ ਪੰਜਾਬ ਦੀ ਉਹ ਧੀ, ਹੁਸ਼ਿਆਰਪੁਰ ਦੀ ਧੀ ਤੇ ਨਾਲ ਹੁਸ਼ਿਆਰਪੁਰ ਸ਼ਹਿਰ ਦੇ ਵਿੱਚ ਇੱਕ ਘੁੱਗ ਵਸਦਾ ਸ਼ਹਿਰ ਟਾਂਡਾ, ਜਿੱਥੋਂ ਦੀ ਇਹ ਧੀ ਨੇ ਆਰਕੀਟੈਕਟ ਦੇ ਵਿੱਚ ਕੋਰਸ ਕਰਕੇ ਇੱਕ ਵੱਖਰਾ ਮੁਕਾਮ ਹਾਸਲ ਕੀਤਾ ਤੇ ਵੱਖ-ਵੱਖ ਇਲਾਕਿਆਂ ਵਿੱਚ ਦੌਰਾ ਕਰਕੇ ਜੋ ਪੁਰਾਤਨ ਕਲਚਰ ਹੈ, ਪੁਰਾਤਨ ਇਮਾਰਤਾਂ ਨੇ, ਉਹਨਾਂ ਨੂੰ ਸਾਂਭ ਸੰਭਾਲਣ ਦੀ ਇੱਕ ਉਹਨਾਂ ਦੇ ਮਨ ਦੇ ਵਿੱਚ ਮਨਸ਼ਾ ਹੈ, ਉਹਨਾਂ ਨੂੰ ਕਿੱਦਾਂ ਸਾਂਭ ਸੰਭਾਲ ਰੱਖਿਆ ਜਾਵੇ ਤੇ ਜੋ ਵਿਰਸਾ ਸਾਡਾ ਉਹ ਸਹੀ ਸਲਾਮਤ ਬਣਿਆ ਰਹੇ। ਗੱਲ ਕਰਦੇ ਹਾਂ ਉਸ ਧੀ ਦੇ ਨਾਲ ਕਿ ਕੀ ਉਹਨਾਂ ਦੇ ਅੱਗੋਂ ਆਉਣ ਵਾਲੇ ਸੁਪਨੇ ਨੇ ਤੇ ਕਿੱਦਾਂ ਉਹ ਪੜ੍ਹਾਈ ਨੂੰ ਆਪਣਾ ਪੂਰਾ ਕਰਕੇ ਇਹਨਾਂ ਰਾਹਾਂ 'ਤੇ ਚੱਲ ਪਈ ਹੈ। ਹਾਂਜੀ, ਸਵਾਗਤ ਹੈ GBC UPDATE ਦੇ ਵਿੱਚ ਜੀ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੇਰਾ ਨਾਮ ਗੁਰਲੀਨ ਕੌਰ, ਸੁਪੁੱਤਰੀ ਸਰਦਾਰ ਪਰਮਿੰਦਰ ਸਿੰਘ। ਮੈਂ ਜੱਜ ਟਾਂਡਾ ਉੜਮੜ ਤੋਂ, ਹੁਸ਼ਿਆਰਪੁਰ ਤੋਂ ਹਾਂ। ਹਾਂਜੀ ਜੀ, ਮੈਂ ਆਪਣੀ ਨਰਸਰੀ ਤੋਂ ਲੈ ਕੇ ਪਲੱਸ 2 ਤੱਕ ਜਿੰਨੀ ਵੀ ਪੜ੍ਹਾਈ ਆ, Guru Nanak Mission Senior Secondary School Jhawan ਤੋਂ ਕੀਤੀ ਆ। ਉੱਥੇ ਮੇਰੇ ਮੰਮਾ ਐਜ਼ ਅ ਲੈਕਚਰਰ ਵੀ ਪੜ੍ਹਾਉਂਦੇ ਆ ਅਤੇ ਮੈਂ ਆਪਣਾ architecture ਦਾ ਕੋਰਸ ਗੁਰੂ ਨਾਨਕ ਦੇਵ ਯੂਨੀਵਰਸਿਟੀ ਅੰਮ੍ਰਿਤਸਰ ਤੋਂ ਕੀਤਾ ਆ। ਮੈਂ ਇਸੇ ਸਾਲ ਇਸ ਗ੍ਰੈਜੂਏਟ ਹੋਈ ਹਾਂ, ਜਿਹਦੇ ਵਿੱਚ ਉਸ ਤੋਂ ਬਾਅਦ ਮੇਰਾ ਜ਼ਿਆਦਾਤਰ ਇੰਟਰਸਟ ਕੰਜ਼ਰਵੇਸ਼ਨ architecture ਵਿੱਚ ਸੀਗਾ ਅਤੇ ਜਿਹਦੇ ਵਿੱਚ ਹੁੰਦਾ ਇਹ ਆ ਕਿ ਤੁਸੀਂ ਆਪਣੇ ਪੁਰਾਤਨ ਇਤਿਹਾਸ ਨੂੰ ਕਿੱਦਾਂ ਸਾਂਭ ਸਕਦੇ ਆ architecture ਦੇ ਨਜ਼ਰੀਏ ਤੋਂ, ਕਿ ਜਾਂ ਸਾਨੂੰ ਆਪਣੀ ਪੁਰਾਤਨ ਇਮਾਰਤਾਂ ਨੂੰ ਸਾਂਭਣਾ ਚਾਹੀਦਾ ਤਾਂ ਕਿ ਸਾਨੂੰ ਪਤਾ ਲੱਗੇ ਕਿ ਸਾਡਾ ਵਿਰਸੇ ਨੇ ਕੀ ਹਾਸਲ ਕੀਤਾ ਸੀ ਅਤੇ ਉਹ ਸਾਨੂੰ ਕੀ ਅੱਗੇ ਸਿੱਖਿਆ ਦਿੰਦਾ ਹੈ। ਕਿਉਂਕਿ ਅੱਜ ਕੱਲ੍ਹ ਦੇ ਸਮੇਂ ਵਿੱਚ ਜਿਸ ਤਰ੍ਹਾਂ ਦੇ ਘਰ ਬਣ ਰਹੇ ਨੇ, ਉਹ ਸਾਰੀਆਂ ਚੀਜ਼ਾਂ ਸਾਨੂੰ ਨਹੀਂ ਸਮਝਾ ਸਕਦੀਆਂ ਕਿ ਸਾਡਾ ਕੀ ਵਿਰਸਾ ਸੀ। ਇਸ ਲਈ ਮੇਰਾ ਜ਼ਿਆਦਾਤਰ ਇੰਟਰਸਟ ਜਿਹੜਾ ਹਮੇਸ਼ਾ ਤੋਂ ਇਹੀ ਰਿਹਾ ਆ ਕਿ ਜਦੋਂ ਦਾ ਮੈਂ architecture ਵਿੱਚ ਪੜ੍ਹਾਈ ਸ਼ੁਰੂ ਕੀਤੀ, ਕਿ ਕੰਜ਼ਰਵੇਸ਼ਨ architecture ਇੱਕ ਇੱਦਾਂ ਦੀ ਚੀਜ਼ ਆ ਜਿਹੜੇ ਸਾਨੂੰ ਆਪਣੇ ਵਿਰਸੇ ਨਾਲ ਇੱਕ ਤਰ੍ਹਾਂ ਜੁੜਿਆ ਰੱਖ ਸਕਦਾ ਹੈ। ਹਾਂਜੀ।
ਸੋ ਇੱਕ ਚੀਜ਼ ਹੋਰ ਦੱਸ ਦਿੰਦੇ ਹਾਂ ਕਿ ਹੈਰੀਟੇਜ ਹਿਮਾਲਿਆ ਇਹ ਇੱਕ ਬੁੱਕ ਹੈ, ਇਹਦੇ ਵਿੱਚ ਵੀ ਆਰਟੀਕਲ ਛਪਿਆ ਹੋਇਆ ਜੋ ਅਸੀਂ ਆਪਣੇ ਸਰੋਤਿਆਂ ਨੂੰ ਦਿਖਾਵਾਂਗੇ ਕਿ ਇਸ ਧੀ ਨੇ ਉਹਦੇ ਵਿੱਚ ਆਰਟੀਕਲ ਛਾਪ ਕੇ ਇੱਕ ਵੱਖਰਾ ਮੁਕਾਮ ਹਾਸਲ ਕੀਤਾ ਅਤੇ ਜਿਸ ਦੀ ਚਰਚਾ ਸਾਰੇ ਪਾਸੇ ਚੱਲ ਰਹੀ ਹੈ। ਇਹ ਲਦਾਖ ਦੀ ਇੱਕ ਤਸਵੀਰ ਹੈ, ਜਿੱਥੋਂ ਦੇ ਇਮਾਰਤਾਂ ਨੇ ਜਾਂ ਉੱਥੋਂ ਦਾ ਕਲਚਰ ਹੈ, ਉਹਦੇ ਬਾਰੇ ਸਾਰੀ ਇਹਦੇ ਵਿੱਚ ਜਾਣਕਾਰੀ ਦਿੱਤੀ ਹੋਈ ਹੈ। ਅਤੇ ਇਹਦੇ ਬਾਰੇ ਕੁਛ ਤੁਸੀਂ ਦੱਸ ਸਕਦੇ ਹੋ ਕੀ ਹੈਗਾ ਜੀ ਇਹ ਸਾਰਾ ਇਹਦੇ ਵਿੱਚ?
ਹਾਂਜੀ ਜੀ, ਇਹ ਉਸ ਸਮੇਂ ਦਾ ਹੈ ਜਦੋਂ ਇੱਕ ਮੇਰੇ ਆਖਰੀ ਪੜ੍ਹਾਈ ਦੇ ਜਿਹੜੇ ਸਮੇਂ ਸੀ ਗ੍ਰੈਜੂਏਸ਼ਨ ਦੇ, ਉਹਦੇ ਵਿੱਚ ਇੱਕ ਪ੍ਰੋਜੈਕਟ ਹੁੰਦਾ ਕਿ ਤੁਸੀਂ ਉਹ ਪ੍ਰੋਜੈਕਟ ਪੂਰਾ ਆਪ ਕਰਨਾ ਹੁੰਦਾ ਅਤੇ ਉਹਦੇ ਲਈ ਥੋੜ੍ਹਾ ਰਿਸਰਚ ਵਰਕ, ਜਿੱਦਾਂ ਮਤਲਬ ਪੁਰਾਣੀ ਪੜ੍ਹਾਈ ਵਗੈਰਾ ਮਤਲਬ ਕਰਨਾ ਹੁੰਦਾ, ਬੈਕਗਰਾਊਂਡ ਸਟੱਡੀ ਕਰਨੀ ਹੁੰਦੀ ਆ। ਤਾਂ ਉਹਦੇ ਲਈ ਮੈਂ ਲਦਾਖ ਵਿੱਚ ਇੱਕ NGO ਜਿਹੜਾ ਆ ਹੈਰੀਟੇਜ ਹਿਮਾਲਿਆ, ਜਿਨ੍ਹਾਂ ਦੀ ਇਹ ਮੈਗਜ਼ੀਨ ਆ, ਉਹਨਾਂ ਦੇ ਨਾਲ 10 ਦਿਨ ਦੀ ਵਰਕਸ਼ਾਪ ਲਾਈ ਸੀ। ਤਾਂ ਉਹਨਾਂ ਨੇ ਮੈਨੂੰ ਉੱਥੇ ਲਦਾਖ ਦੇ ਇਤਿਹਾਸ ਬਾਰੇ ਕਾਫੀ ਚੀਜ਼ਾਂ, ਕਲਚਰ ਬਾਰੇ ਕਾਫੀ ਚੀਜ਼ਾਂ ਦੱਸੀਆਂ ਸੀ, ਜਿਹਦੇ ਬਾਰੇ ਇਹ ਆ ਕਿ ਉੱਥੇ ਦਾ ਕਿੰਨਾ ਪੁਰਾਤਨ ਇਤਿਹਾਸ ਆ ਜਿਹੜਾ ਦੇਖਿਆ ਨਹੀਂ ਜਾ ਰਿਹਾ ਜਾਂ ਸਾਂਭਿਆ ਨਹੀਂ ਜਾ ਰਿਹਾ ਚੰਗੀ ਤਰ੍ਹਾਂ। ਤਾਂ ਇਹ ਉਸ ਸੰਬੰਧ ਵਿੱਚ ਸਾਰਾ ਆਰਟੀਕਲ ਆ।
ਠੀਕ ਹੈ।
ਹਾਂਜੀ, ਇਹ ਉੱਥੇ ਦੇ ਇੱਕ ਤਿਉਹਾਰ ਦੀ ਤਸਵੀਰ ਆ, ਜਦੋਂ ਜਿਹੜਾ ਮੈਂ ਉੱਥੇ ਕੀ ਸੀ ਅਟੈਂਡ ਵੀ ਕੀਤਾ ਸੀ। ਇੱਕ ਆਰੀਅਨ ਵੈਲੀ ਕਰਕੇ ਜਗ੍ਹਾ ਆ ਉੱਥੇ, ਉਹਨਾਂ ਦਾ ਐਪਰੀਕੋਟ ਫੈਸਟੀਵਲ, ਜਿੱਦਾਂ ਸਾਡੇ ਇੱਦਾਂ ਵਿਸਾਖੀ ਹੁੰਦੀ ਆ, ਇੱਦਾਂ ਉਹਨਾਂ ਦਾ ਇੱਕ ਐਪਰੀਕੋਟ ਫੈਸਟੀਵਲ ਸੀ ਕਿ ਐਪਰੀਕੋਟ ਇੱਕ ਫਰੂਟ ਹੁੰਦਾ ਆ, ਉਹ ਜਦੋਂ ਖਿੜਦਾ ਆ, ਉਹਦਾ ਜਦੋਂ ਫੁੱਲ ਖਿੜਦਾ, ਉਹਨੂੰ ਮਨਾਉਂਦੇ ਆ, ਉਹਦੇ ਲਈ ਇਹ ਉਦੋਂ ਦੀ ਤਸਵੀਰ ਆ ਇਹ।
ਜੀ। ਅੱਛਾ,
ਅਤੇ ਬਾਕੀ ਇਹ ਦੋ ਤਸਵੀਰਾਂ ਆ ਕਿ ਜਿਹੜੀਆਂ ਮੈਂ ਵਰਕਸ਼ਾਪ ਅਟੈਂਡ ਕੀਤੀਆਂ ਸੀ ਉੱਥੇ।
ਇਹ ਸਾਡੇ ਪਲੀਜ਼ ਕੈਮਰੇ ਦੇ ਵਿੱਚ ਸਾਨੂੰ ਦਿਖਾ ਸਕਦੇ ਹੋ?
ਹਾਂਜੀ। ਹਾਂਜੀ, ਇਹ ਉਹਨਾਂ ਦੀ ਇੱਕ ਥੰਕਾ ਪੇਂਟਿੰਗ, ਬੁੱਧਿਜ਼ਮ ਵਿੱਚ ਵੀ ਆਪਾਂ ਦੇਖਦੇ ਹੋਵਾਂਗੇ ਜਿਹਦੇ ਵਿੱਚ ਬੁੱਧਾ ਦੀ ਪੇਂਟਿੰਗ ਹੁੰਦੀ ਆ, ਇਹ ਉਹਦੇ ਬਾਰੇ ਵਰਕਸ਼ਾਪ ਸੀਗੀ।
ਅੱਛਾ ਜੀ।
ਉਹਨਾਂ ਦੇ ਇੱਕ ਇੰਸਟੀਟਿਊਟ ਵਿੱਚ ਅੱਜ ਤੱਕ ਸਿਖਾਉਂਦੇ ਆ। ਉਹ ਸਮਝਾ ਰਹੇ ਸੀ ਕਿ ਇਹਦੇ ਵਿੱਚ ਕੀ ਕੀ ਹੁੰਦਾ ਹੈ, ਕੀ ਕੀ ਚੀਜ਼ਾਂ ਧਿਆਨ ਰੱਖਣੀਆਂ ਪੈਂਦੀਆਂ ਹੈ। ਅਤੇ ਦੂਸਰੀ ਇਹ ਤਸਵੀਰ ਆ ਜਿਹਦੇ ਵਿੱਚ ਉੱਥੇ ਇੱਕ ਬਹੁਤ 17ਵੀਂ ਸਦੀ ਤੋਂ ਵੀ ਪੁਰਾਣਾ ਇੱਕ ਸਤੂਪਾ ਮਿਲਿਆ ਸੀ। ਉਹਦੇ ਵਿੱਚ ਉਹਨਾਂ ਨੂੰ ਸਾਂਭਣ ਦੇ ਲਈ ਕੀ ਕੀ ਚੀਜ਼ਾਂ ਦਾ ਧਿਆਨ ਰੱਖਣਾ ਚਾਹੀਦਾ ਹੈ, ਉਹਦੇ ਬਾਰੇ ਸਮਝਾ ਰਹੇ ਸੀ। ਇਹ ਡਾਕਟਰ ਸੋਨਮ ਵਾਂਗਚੁਕ ਸਰ ਆ, ਜਿਨ੍ਹਾਂ ਨੇ ਮੈਨੂੰ ਗਾਈਡ ਕੀਤਾ ਸੀ ਥਰੂ ਆਊਟ ਸਾਰਾ। ਹਾਂਜੀ, ਅਤੇ ਇਹ ਸੀ ਉੱਥੇ ਦੇ।
ਅਤੇ ਇਕੱਲਾ ਲਦਾਖ ਵਿੱਚ ਵਿਜ਼ਿਟ ਕੀਤਾ ਜਾਂ ਹੋਰ ਵੀ ਕਿਸੇ ਤੁਸੀਂ ਸਟੇਟ ਦੇ ਵਿੱਚ ਗਏ ਹੋ?
ਹਾਂਜੀ, ਭੋਪਾਲ ਮੱਧ ਪ੍ਰਦੇਸ਼ ਵਿੱਚ ਮੈਂ ਵਿਜ਼ਿਟ ਕੀਤਾ ਸੀ, ਉਹ ਇੱਕ ਮੇਰੇ ਪੜ੍ਹਾਈ ਦਾ ਹਿੱਸਾ ਸੀ। ਅਤੇ ਇੱਦਾਂ architecture ਤਾਂ ਪੂਰੇ ਭਾਰਤ ਦਾ ਹੀ ਜਿਹੜਾ ਆ ਬਹੁਤ ਸਾਂਭਣਯੋਗ ਰਿਹਾ ਆ ਸ਼ੁਰੂ ਤੋਂ ਹੀ, ਕਿਉਂਕਿ ਉਹ ਸਾਨੂੰ ਬਹੁਤ ਕੁਛ ਸਿਖਾਉਂਦਾ ਆ ਸਾਡੇ ਬਾਰੇ ਕਿ ਆਪਾਂ ਕੀ ਕੀ ਮੱਲਾਂ ਮਾਰੀਆਂ ਆਪਣੀ ਪੂਰੀ ਜ਼ਿੰਦਗੀ ਵਿੱਚ, ਇੱਕ ਭਾਰਤੀ ਹੋਣ ਦੇ ਨਾਂ 'ਤੇ, ਇੱਕ ਪੰਜਾਬੀ ਹੋਣ ਦੇ ਨਾਂ 'ਤੇ। ਤਾਂ ਉਹ ਸਾਰਾ ਕੁਛ ਤਾਂ ਹਿੱਸਾ ਰਿਹਾ ਹੀ ਆ, ਪਰ ਆਖਰੀ ਜਿਹੜੇ ਮੇਰੀ ਜਿੱਦਾਂ ਥੀਸਿਸ ਕਰਨੀ ਹੁੰਦੀ architecture ਵਿੱਚ, ਇਹ ਉਹਦਾ ਹਿੱਸਾ ਸੀਗਾ, ਲਦਾਖ ਦਾ ਵਿਜ਼ਿਟ ਅਤੇ ਭੋਪਾਲ ਦਾ ਵਿਜ਼ਿਟ। ਹਾਂਜੀ।
ਅਤੇ ਸਾਡੇ ਸਰੋਤੇ ਜਾਣਨਾ ਚਾਹੁੰਦੇ ਨੇ ਕਿ ਜਿਹੜਾ ਤੁਸੀਂ ਇਹ ਆਰਕੀਟੈਕਟ ਦਾ ਕੋਰਸ ਕੀਤਾ, ਕਿੰਨੇ ਇਹਦੇ ਵਿੱਚ ਪਾਰਟਸ ਨੇ ਅਤੇ ਕਿਹੜੇ ਕਿਹੜੇ ਕੋਰਸ ਕਰਵਾਏ ਜਾਂਦੇ ਨੇ ਇਹਦੇ 'ਚ?
ਹਾਂਜੀ। ਇਹ ਪੂਰਾ ਇੱਕ 5 ਸਾਲ ਦਾ ਕੋਰਸ ਹੁੰਦਾ ਆ, ਜਿਹਦੇ ਵਿੱਚ ਬਹੁਤ ਤਰ੍ਹਾਂ ਦੇ ਜਿਹੜੇ ਤੁਹਾਨੂੰ ਸਬਜੈਕਟ ਪੜ੍ਹਨ ਦਾ ਮੌਕਾ ਮਿਲਦਾ ਹੈ। architecture ਸਿਰਫ ਇੱਕ, ਜਿੱਦਾਂ ਆਪਾਂ ਕਹਿ ਦਿੰਦੇ ਹਾਂ ਲੋਕਲ ਲੈਂਗੁਏਜ ਵਿੱਚ ਕਿ ਨਕਸ਼ੇ ਆ, ਨਕਸ਼ੇ ਪਾਸ ਕਰਵਾਉਣੇ ਘਰ ਦੇ ਜਾਂ ਆਰਕੀਟੈਕਟ ਤੋਂ ਸਾਈਨ ਕਰਵਾ ਲਓ, architecture ਸਿਰਫ ਓਨਾ ਨਹੀਂ ਆ, ਉਸ ਤੋਂ ਵੱਧ ਕੇ ਵੀ ਇੱਕ ਚੀਜ਼ ਆ। ਜਿੱਦਾਂ ਹੁਣ ਮੈਂ ਤੁਹਾਨੂੰ ਦੱਸਿਆ ਕਿ ਇੱਕ ਕੰਜ਼ਰਵੇਸ਼ਨ architecture ਵੀ ਇੱਕ ਚੀਜ਼ ਆ, ਜਿੱਦਾਂ ਲੈਂਡਸਕੇਪ architecture ਵੀ ਇੱਕ ਚੀਜ਼ ਆ, ਅਰਬਨ ਪਲੈਨਰ ਵੀ ਇੱਕ architecture ਦਾ ਹੀ ਹਿੱਸਾ ਆ। ਮਤਲਬ ਇੱਦਾਂ ਬਹੁਤ ਵੱਖਰੇ ਵੱਖਰੇ ਅੱਗੇ ਜਾ ਕੇ ਡਾਇਨਾਮਿਕ ਫੀਲਡਸ ਵੀ ਆ।
ਆਰਕੀਟੈਕਟ ਦੇ ਆਪਾਂ ਜੇ ਗੱਲ ਕਰੀਏ ਤਾਂ ਸਿਰਫ ਇਹਦੇ ਵਿੱਚ ਹੀ ਵਿਰਸਾ ਸਾਂਭਿਆ ਜਾ ਸਕਦਾ ਜਾਂ ਹੋਰ ਵੀ ਕੋਈ ਮੈਥਡ ਹੁੰਦੇ ਨੇ ਵਿਰਸਾ ਸੰਭਾਲਣ ਵਾਸਤੇ, ਜੋ ਪੁਰਾਣੀਆਂ ਇਮਾਰਤਾਂ ਨੇ ਉਹਨਾਂ ਨੂੰ ਸੰਭਾਲਣ ਵਾਸਤੇ?
ਜਿੱਦਾਂ ਹੁਣ ਭਾਰਤ ਵਿੱਚ ਦੇਖਿਆ ਜਾਵੇ ਤਾਂ ਆਰਕੀਓਲੋਜੀਕਲ ਸਰਵੇ ਆਫ ਇੰਡੀਆ ਆ, ਜਿਹੜਾ ਨੈਸ਼ਨਲ ਲੈਵਲ 'ਤੇ ਪੁਰਾਣੀਆਂ ਇਮਾਰਤਾਂ ਨੂੰ ਸਾਂਭਦਾ ਆ ਰਿਹਾ। ਮਤਲਬ ਉਹਨੂੰ ਸਿਰਫ ਹਜੇ 50 ਸਾਲ ਹੀ ਹੋਏ ਆ। ਇਹ ਤੋਂ ਸਾਨੂੰ ਇਹ ਵੀ ਪਤਾ ਲੱਗਦਾ ਹੈ ਕਿ ਭਾਰਤ ਇਹਨਾਂ ਚੀਜ਼ਾਂ 'ਚ ਕਾਫੀ ਪਿੱਛੇ ਰਹਿ ਚੁੱਕਾ ਆ ਬਾਕੀ ਦੇਸ਼ਾਂ ਨਾਲੋਂ। ਅਤੇ ਇਮਾਰਤਾਂ ਇੱਕ ਸਾਂਭਣਾ ਇੱਕ ਵਿਰਸੇ ਦਾ ਇੱਕ ਹਿੱਸਾ ਆ। ਵਿਰਸੇ ਨੂੰ ਸਾਂਭਣਾ ਤਾਂ ਹੋਰ ਵੀ ਕਈ ਤਰੀਕੇ ਹੋ ਸਕਦੇ, ਜਿੱਦਾਂ ਆਪਾਂ ਘਰ ਵਿੱਚ ਬੱਚਿਆਂ ਨੂੰ ਆਪਣੀਆਂ ਕਹਾਣੀਆਂ ਸੁਣਾਉਂਦੇ ਹਾਂ, ਜਿੱਦਾਂ ਜੋ ਵੀ ਪੰਜਾਬੀਆਂ ਨੇ ਆਪਣੇ ਇਤਿਹਾਸ ਵਿੱਚ ਜੋ ਵੀ ਕਾਮਯਾਬੀਆਂ ਹਾਸਲ ਕੀਤੀਆਂ, ਉਹ ਵੀ ਇੱਕ ਕਈ ਤਰ੍ਹਾਂ ਦੇ ਤਰੀਕੇ ਆ। architecture ਇੱਕ ਉਹਦਾ ਇੱਕ ਹਿੱਸਾ ਆ, ਇੱਦਾਂ ਤੁਸੀਂ ਕਹਿ ਸਕਦੇ।
ਜਿਹੜਾ ਵਿਰਸੇ ਦੀ ਗੱਲ ਚੱਲੀ ਹੈ ਤਾਂ ਵਿਰਸੇ ਦੇ ਵਿੱਚ ਜੇ ਗੱਲ ਕਰੀਏ, ਦਿੱਲੀ 'ਚ ਕੁਤਬ ਮੀਨਾਰ ਹੈ, ਇਸੇ ਤਰ੍ਹਾਂ ਹੀ ਹੁਸ਼ਿਆਰਪੁਰ ਦੇ ਵਿੱਚ ਵੀ ਕੋਈ ਇੱਦਾਂ ਦੀਆਂ ਥਾਵਾਂ ਹੈਗੀਆਂ ਨੇ, ਜਿੱਦਾਂ ਸ਼ੀਸ਼ ਮਹਿਲ ਬਣਿਆ ਹੋਇਆ ਹੈ ਨਾ।
ਹਾਂਜੀ। ਹਾਂਜੀ। ਹਾਂਜੀ।
ਇੱਦਾਂ ਦੀ ਚੀਜ਼ਾਂ ਨੂੰ ਸੰਭਾਲਣ ਵਾਸਤੇ ਜਾਂ ਇਹਨਾਂ ਨੂੰ ਮੋਡੀਫਾਈ ਕਰਨ ਵਾਸਤੇ ਸਰਕਾਰਾਂ ਕਿਉਂ ਨਹੀਂ ਉੱਠਦੀਆਂ ਜਾਂ ਕਿੱਥੇ ਕਮੀਆਂ ਹੁੰਦੀਆਂ ਨੇ ਵੀ ਇਹਨਾਂ ਨੂੰ ਲੋਕ ਦੇਖਣਾ ਚਾਹੁੰਦੇ ਨੇ ਇਹਨਾਂ ਚੀਜ਼ਾਂ ਨੂੰ, ਹੈ ਨਾ?
ਹਾਂਜੀ।
ਅਤੇ ਕੁਤਬ ਮੀਨਾਰ ਕੋਈ ਟਾਈਮ ਸੀ ਜਦੋਂ ਕਿ ਲੋਕ ਉੱਤੇ ਚੜ੍ਹ ਕੇ ਉਹਦੇ ਦੇਖਦੇ ਸੀ ਦ੍ਰਿਸ਼ ਉਹਦਾ ਸਾਰਾ, ਪਰ ਹੁਣ ਜਿਹੜਾ ਉੱਥੇ ਚੜ੍ਹਨਾ ਉਹ ਬੰਦ ਲੋਕ ਕਰ ਦਿੱਤਾ ਉਹਨੂੰ, ਅਤੇ ਕਿੱਥੇ ਕਮੀ ਮਹਿਸੂਸ ਕਰਦੇ ਹੋ ਤੁਸੀਂ?
ਹਾਂਜੀ। ਹਾਂਜੀ। ਜਿੱਦਾਂ ਤੁਹਾਨੂੰ ਮੈਂ ਦੱਸਿਆ ਕਿ ਭਾਰਤ ਵਿੱਚ 50 ਸਾਲ ਹੀ ਹੋਏ ਆ ਜਿਹੜੀ ਨੈਸ਼ਨਲ ਲੈਵਲ 'ਤੇ ਇੱਕ ਐਸੋਸੀਏਸ਼ਨ ਬਣੀ ਆ, ਅਤੇ ਹੁਣ ਹੌਲੀ ਹੌਲੀ ਭਾਰਤ ਇਹਨਾਂ ਚੀਜ਼ਾਂ ਵੱਲ ਜ਼ਿਆਦਾ ਧਿਆਨ ਦੇ ਰਿਹਾ, ਜਿੱਦਾਂ ਜਿੱਦਾਂ ਸਮਝ ਆ ਰਹੀ ਹੈ। ਜਿੱਦਾਂ ਤੁਸੀਂ ਹੁਣ ਕੁਤਬ ਮੀਨਾਰ ਦੀ ਉਦਾਹਰਣ ਦਿੱਤੀ, ਕੁਤਬ ਮੀਨਾਰ ਵਿੱਚ ਹੁਣ ਇਸ ਕਰਕੇ ਕਿਉਂਕਿ ਹੁਣ ਇੱਕ ਪੁਰਾਣੀ ਇਮਾਰਤ ਹੋ ਚੁੱਕੀ ਆ, ਉਹਨੂੰ ਸਹੀ ਟਾਈਮ ਜਦੋਂ ਉਹਨੂੰ ਸਾਂਭਣ ਦਾ ਸੀ ਉਦੋਂ ਨਹੀਂ ਸਾਂਭਿਆ ਗਿਆ, ਜਿਹਦੇ ਕਰਕੇ ਹੁਣ ਉੱਥੇ ਕੋਈ ਇਨਸਾਨ ਜਾ ਕੇ ਉਹਦੀ ਜਾਨ ਨੂੰ ਖਤਰਾ ਹੈ ਜੇ ਕੋਈ ਉੱਥੇ ਚੜ੍ਹੂਗਾ, ਅਤੇ ਉਹ ਇਮਾਰਤ ਲਈ ਵੀ ਬੁਰੀ ਚੀਜ਼ ਆ ਕਿਉਂਕਿ ਹੁਣ ਉਹ ਲੋਡ ਨਹੀਂ ਸਹਾਰ ਸਕਦੀ।
ਜੀ।
ਅਤੇ ਹੁਣ ਹੌਲੀ ਹੌਲੀ ਇਹਨਾਂ ਚੀਜ਼ਾਂ ਵਿੱਚ ਧਿਆਨ ਦਿੱਤਾ ਜਾ ਰਿਹਾ ਸਮੇਂ ਦੇ ਨਾਲ। ਹਾਂਜੀ।
ਕੀ ਉਸ ਟਾਈਮ ਆਰਕੀਟੈਕਟ ਦੀ ਕਮੀ ਸੀ ਜਿਹੜੇ ਇਹਨਾਂ ਚੀਜ਼ਾਂ ਨੂੰ ਸੰਭਾਲਣ ਲਈ ਯਤਨਸ਼ੀਲ ਨਹੀਂ ਸੀ, ਜਾਂ ਉਹਨਾਂ ਨੂੰ ਨੌਲੇਜ ਦੀ ਕਮੀ ਸੀ? ਕਿੱਥੇ ਕੀ ਕਮੀ ਲੱਗਦੀ ਇਹਦੇ 'ਚ?
ਨਹੀਂ ਨਹੀਂ, ਇੱਦਾਂ ਦੀ ਗੱਲ ਨਹੀਂ ਮਤਲਬ ਕਹਿ ਸਕਦੇ ਅਸੀਂ। ਇਹ ਇਸ ਤਰ੍ਹਾਂ ਤੁਸੀਂ ਦੇਖ ਸਕਦੇ ਆ ਕਿ ਉਸ ਟਾਈਮ 'ਚ ਜਦੋਂ ਇਹ ਇਮਾਰਤਾਂ ਬਣੀਆਂ, ਕਿਸੇ ਨੂੰ ਪਤਾ ਨਹੀਂ ਸੀ ਕਿ ਕਾਰਾਂ ਆਉਣੀਆਂ ਆ ਜਾਂ ਕੁਛ ਵੀ ਆਉਣਾ ਆ। ਉਹ ਚੀਜ਼ਾਂ ਬਣੀਆਂ ਉਸ ਸਮੇਂ ਦੇ ਹਿਸਾਬ ਦੇ ਨਾਲ। ਹੁਣ ਸਮੇਂ ਦੇ ਨਾਲ ਬਦਲਾਵ ਆਉਂਦਾ ਆ, ਬਹੁਤ ਚੀਜ਼ਾਂ ਦਾ ਬਦਲਾਵ ਆਉਂਦਾ ਆ, ਤਾਂ ਹੁਣ ਉਹਦਾ ਪ੍ਰਭਾਵ ਪੈਂਦਾ ਬਿਲਡਿੰਗ 'ਤੇ। ਉਹ ਵੀ ਚੀਜ਼ਾਂ ਹੁੰਦੀਆਂ ਆ ਜਿਹੜੀਆਂ ਆਪਾਂ ਸੋਚ ਵੀ ਨਹੀਂ ਸਕਦੇ। ਸਾਨੂੰ ਹੁਣ ਨਹੀਂ ਪਤਾ 50 ਸਾਲ ਬਾਅਦ ਕੀ ਚੀਜ਼ਾਂ ਨਵੀਆਂ ਆ ਸਕਦੀਆਂ ਜਾਂ ਕੀ ਹੋ ਸਕਦਾ। ਉਹੀ ਚੀਜ਼ ਆ ਕਿ ਹੁਣ ਜੇ ਹੁਣ ਸਾਨੂੰ ਪਤਾ ਹੈ ਕਿ ਇਹ ਸਾਡਾ ਇਤਿਹਾਸ ਦਾ ਹਿੱਸਾ ਆ, ਉਹ ਸਾਡੀ ਜ਼ਿੰਮੇਵਾਰੀ ਉਹਨੂੰ ਸਾਂਭਣਾ, ਕਿੱਦਾਂ ਸਾਂਭਣਾ ਉਹ ਚੀਜ਼ਾਂ। ਹਾਂਜੀ।
ਜੇ ਇਨਸਾਨ ਪੜ੍ਹਾਈ ਕਰਦਾ, ਸਿੱਖਦਾ, ਇਹ ਤਾਂ ਉਮਰ ਬੀਤ ਜਾਂਦੀ ਹੈ ਪਰ ਵਿੱਦਿਆ ਜਿਹੜੀ ਉਹ ਖਤਮ ਨਹੀਂ ਹੁੰਦੀ।
ਹਾਂਜੀ।
ਅਤੇ ਤੁਹਾਡੀ ਅੱਗੇ ਕੀ ਮਨ ਦੇ ਵਿੱਚ ਤੁਹਾਡੀ ਤਾਂਘ ਜਾਂ ਤੁਸੀਂ ਕਿੱਥੋਂ ਤੱਕ ਤੁਹਾਡਾ ਜਿਹੜਾ ਨਤੀਜਾ, ਤੁਸੀਂ ਕਿੱਥੇ ਤੱਕ ਪਹੁੰਚ ਕਰਨਾ ਚਾਹੁੰਦੇ ਹੋ, ਕਿਹੜੇ ਲੈਵਲ ਤੱਕ ਜਾਣਾ ਚਾਹੁੰਦੇ ਹੋ ਕਿ ਮੈਂ ਇਸ ਚੀਜ਼ ਦਾ ਮੁਕਾਮ ਹਾਸਲ ਕਰਨਾ?
ਹਾਂਜੀ, ਇਹ ਤੁਹਾਡੀ ਗੱਲ ਬਿਲਕੁਲ ਸਹੀ ਆ ਕਿ ਵਿੱਦਿਆ ਦਾ ਕੋਈ ਕਹਿ ਲਓ ਇੱਕ ਜਗ੍ਹਾ ਖਤਮ ਨਹੀਂ ਕਰ ਸਕਦੇ ਆਪਾਂ ਉਹਨੂੰ। ਅਤੇ ਹੁਣ ਮੇਰਾ ਇਹੀ ਆ ਕਿ ਹੁਣ ਮੈਂ ਇੱਕ ਸੰਰਕਸ਼ਣ ਹੈਰੀਟੇਜ ਕੰਸਲਟੈਂਟ ਕਰਕੇ ਦਿੱਲੀ ਦੀ ਇੱਕ ਫਰਮ ਆ, ਆਰਕੀਟੈਕਟ ਮਨੀਸ਼ ਪੰਡਿਤ ਉਹਨਾਂ ਦੇ ਡਾਇਰੈਕਟਰ ਨੇ, ਪ੍ਰਿੰਸੀਪਲ ਡਾਇਰੈਕਟਰ ਨੇ, ਅਤੇ ਉਹਨਾਂ ਦੇ ਅੰਦਰ ਰਹਿ ਕੇ, ਉਹਨਾਂ ਦੇ ਮਤਲਬ ਕਹਿ ਲਓ ਛੱਤਰ ਛਾਇਆ ਦੇ ਅੰਦਰ ਰਹਿ ਕੇ ਮੈਂ ਬਹੁਤ ਕੁਛ ਚੀਜ਼ਾਂ ਸਿੱਖ ਰਹੀ ਹਾਂ। ਮੈਂ ਚਾਹੁੰਦੀ ਹਾਂ ਕਿ ਮੈਂ ਜ਼ਿਆਦਾ ਤੋਂ ਜ਼ਿਆਦਾ ਚੀਜ਼ਾਂ ਸਿੱਖਾਂ ਕਿ ਮੈਂ ਭਾਗੀਦਾਰ ਬਣਾ ਅੱਗੇ ਆਪਣੇ ਇਤਿਹਾਸ ਨੂੰ ਕਿਸੇ ਵੀ ਤਰ੍ਹਾਂ ਸਾਂਭਣ ਦੇ ਲਈ। ਉਸ ਤੋਂ ਬਾਅਦ ਜੇ ਮੈਨੂੰ ਜ਼ਰੂਰਤ ਮਹਿਸੂਸ ਹੁੰਦੀ ਹੈ ਇਹਦੇ ਵਿੱਚ ਮਾਸਟਰਸ ਅੱਗੇ ਪੜ੍ਹਾਈ ਹੋਰ ਕਰਨ ਦੀ ਕੋਸ਼ਿਸ਼ ਮੈਂ ਕਰਾਂਗੀ ਕਿ ਹੋਰ ਜਿੰਨਾ ਹੋ ਸਕੇ ਮੈਂ ਆਪਣੇ ਵਿਰਸੇ ਨੂੰ ਸਾਂਭਣ ਦਾ ਭਾਗੀਦਾਰ ਬਣਾ। ਹਾਂਜੀ।
ਤਾਂ ਬਹੁਤ ਵਧੀਆ ਗੱਲ ਤੁਸੀਂ ਕਹੀ ਹੈ, ਇੱਕ ਵਿਰਸਾ ਜਿਹੜਾ ਉਹਨੂੰ ਅੱਜ ਦੇ ਸਮੇਂ ਦੇ ਵਿੱਚ ਸੰਭਾਲਣ ਦੀ ਬਹੁਤ ਜ਼ਿਆਦਾ ਲੋੜ ਹੈ। ਪੁਰਾਤਨ ਸਮੇਂ ਦੇ ਵਿੱਚ ਇਹ ਚੀਜ਼ਾਂ ਅਕਸਰ ਦੇਖਣ ਨੂੰ ਮਿਲਦੀਆਂ ਸੀ, ਲੋਕ ਬੜੇ ਚਾਅ ਉਤਸ਼ਾਹ ਦੇ ਨਾਲ ਉੱਥੇ ਪਹੁੰਚਦੇ ਸੀ ਅਤੇ ਜਾ ਕੇ ਮਨ ਪਰਚਾਵਾ ਵੀ ਕਰਦੇ ਸੀ ਅਤੇ ਉਸ ਦ੍ਰਿਸ਼ਾਂ ਨੂੰ ਦੇਖਦੇ ਸੀ। ਪੰਜਾਬ ਇਹੋ ਜਿਹਾ ਸੂਬਾ ਜਿੱਥੇ ਕਿ ਜੋ ਕਲਚਰ ਨਾਲ ਭਰਿਆ ਹੋਇਆ, ਜੋ ਵਿਰਸੇ ਨਾਲ ਭਰਿਆ ਹੋਇਆ, ਅਤੇ ਇਸ ਵਿਰਸੇ ਨੂੰ ਜਾਰੀ ਰੱਖਣ ਵਾਸਤੇ, ਇਸ ਵਿਰਸੇ ਨੂੰ ਸੰਭਾਲਣ ਵਾਸਤੇ ਇੱਕ ਸਾਨੂੰ ਇਸ ਬਾਰੇ ਪਹਿਲ ਕਰਨ ਦੀ ਲੋੜ ਹੈ। ਸਰਕਾਰਾਂ ਨੂੰ ਵੀ ਇਸ ਬਾਰੇ ਚਿੰਤਤ ਹੋਣਾ ਚਾਹੀਦਾ ਅਤੇ ਇਹਨਾਂ ਨੂੰ ਸੰਭਾਲਣਾ ਚਾਹੀਦਾ। ਸੋ ਇਸ ਧੀ ਵੱਲੋਂ ਵੀ ਇਹ ਜਿਹੜੀ ਹੈ ਵਿਰਸੇ ਨੂੰ ਸੰਭਾਲਣ ਵਾਸਤੇ ਅੱਗੇ ਜਿਹੜੀ ਸਟੱਡੀ ਹੈ ਉਹ ਜਾਰੀ ਰੱਖੀ ਜਾਵੇਗੀ। ਅਤੇ ਜਿਹੜੀਆਂ ਹੋਰ ਪੰਜਾਬ ਦੀਆਂ ਧੀਆਂ ਨੇ ਅਤੇ ਜੋ ਤੁਹਾਡੇ ਵਾਂਗ ਹੀ ਇਹਨਾਂ ਚੀਜ਼ਾਂ ਦੇ ਵਿੱਚ ਅੱਗੇ ਆਉਣੀ ਚਾਹੁੰਦੀਆਂ ਨੇ, ਅਤੇ ਉਹਨਾਂ ਲਈ ਤੁਹਾਡੇ ਵੱਲੋਂ ਕੀ ਮੈਸੇਜ ਹੈ ਜੀ?
ਹਾਂਜੀ, ਮੇਰਾ ਇਸ ਕਾਮਯਾਬੀ 'ਤੇ ਪਹੁੰਚਣ ਦਾ ਬਹੁਤ ਵੱਡਾ ਹੱਥ ਮੇਰੇ ਮਾਂ ਬਾਪ ਅਤੇ ਮੇਰੇ ਵੱਡੇ ਭਰਾ ਦਾ ਆ। ਸੋ ਇਹ ਤਾਂ ਹੈ ਹੀ ਆ ਕਿ ਜੇ ਤੁਹਾਡੀ ਫੈਮਿਲੀ ਤੁਹਾਨੂੰ ਸਪੋਰਟ ਕਰੇ, ਤੁਸੀਂ ਕੁਝ ਵੀ ਹਾਸਿਲ ਕਰ ਸਕਦੇ ਆ। ਉਹਨਾਂ ਸਾਰੀਆਂ ਭੈਣਾਂ ਨੂੰ ਮੈਂ ਇਹੀ ਚਾਹਾਂਗੀ ਕਿ ਉਹ ਜਿੰਨਾ ਹੋ ਸਕੇ ਆਪਣੇ ਘਰਦਿਆਂ ਦੇ ਨੂੰ ਅਗਰ ਸਮਝਾਉਣਾ ਚਾਹੇ, ਸਮਝਾ ਸਕਣ ਕਿ ਉਹਨਾਂ ਨੂੰ ਅੱਗੇ ਕੀ ਜ਼ਿੰਦਗੀ 'ਚ ਹਾਸਿਲ ਕਰਨਾ ਹੈ। ਜੋ ਸਾਡੀ ਫੈਮਿਲੀ ਆ, ਉਹ ਸਾਡਾ ਸਭ ਤੋਂ ਵੱਡਾ ਸਪੋਰਟ ਆ।
ਅਤੇ ਇੱਕ ਅਹਿਮ ਸਵਾਲ ਹੈ ਕਿ ਜਿਹੜੀ ਇਹ ਆਰਕੀਟੈਕਟ ਦੀ ਐਜੂਕੇਸ਼ਨ ਹੈ, ਕਿਹਦੀ ਗਾਈਡੈਂਸ ਨਾਲ ਤੁਸੀਂ ਇਹ ਚੋਇਸ ਕੀਤੀ ਸੀ?
ਹਾਂਜੀ, ਇਹ ਤਾਂ ਬਿਲਕੁਲ ਮੇਰੇ ਵੱਡੇ ਭਰਾ, ਮੰਮਾ ਪਾਪਾ ਸਾਰਿਆਂ ਦਾ ਸੀਗਾ ਅਤੇ ਵੱਡਾ ਹਿੱਸਾ ਮੇਰੇ ਵੱਡੇ ਭਰਾ ਦਾ ਸੀਗਾ। ਉਹਨਾਂ ਨੇ ਮੈਨੂੰ ਇਸ ਚੀਜ਼ ਡਾਇਰੈਕਸ਼ਨ ਵੱਲ ਡਾਇਰੈਕਟ ਕੀਤਾ ਕਿ ਕਿਉਂਕਿ ਮੇਰਾ ਸ਼ੁਰੂ ਤੋਂ ਹੀ ਇੱਦਾਂ ਦਾ ਇੰਟਰਸਟ ਸੀ, ਪਰ ਉਹਨਾਂ ਨੇ ਇੱਕ ਫੀਲਡ ਦਾ ਜੋ ਨਾਮ ਮੈਂ ਸੁਣਿਆ, ਮੈਂ ਆਪਣੇ ਵੱਡੇ ਭਰਾ ਦੇ ਮੂੰਹੋਂ ਸੁਣਿਆ। ਹਾਂਜੀ।
ਕਾਲਜ ਦੇ ਵਿੱਚ ਕੋਈ ਪਾਰਟੀਸਪੇਸ਼ਨ ਵੀ ਕੀਤੀ ਹੈ, ਕੋਈ ਜਿੱਦਾਂ ਫੈਸਟੀਵਲ ਹੁੰਦੇ ਨੇ?
ਹਾਂਜੀ, ਜਿੱਦਾਂ ਗੁਰੂ ਨਾਨਕ ਦੇਵ ਯੂਨੀਵਰਸਿਟੀ ਵਿੱਚ ਇੱਕ ਜਸ਼ਨ ਕਰਕੇ ਫੈਸਟੀਵਲ ਹੁੰਦਾ, ਉਹ ਐਨੂਅਲ ਫੰਕਸ਼ਨ ਫੈਸਟੀਵਲ ਹੁੰਦਾ ਅਤੇ ਉਹਦੇ ਵਿੱਚ ਆਰਟਸ ਵਗੈਰਾ ਵਗੈਰਾ ਵੀ ਜਿੱਦਾਂ ਜਿੱਦਾਂ ਸਕੈਚਿੰਗ ਵਗੈਰਾ ਵਾਲੇ ਚੀਜ਼ਾਂ 'ਚ ਕਾਫੀ ਹਿੱਸਾ ਲਿਆ। ਹਾਂਜੀ, ਅਤੇ
ਤੇ ਕੋਈ ਹੋਰ ਮੈਸੇਜ ਕੋਈ ਦੇਣਾ ਚਾਹੋਗੇ?
ਨਹੀਂ, ਬਸ ਇਹੀ ਆ ਕਿ ਸਾਰੇ ਜੇ ਤੁਸੀਂ ਫੈਮਿਲੀ ਦਾ ਹਿੱਸਾ ਆ, ਤੁਹਾਡਾ ਕੋਈ ਭੈਣ ਭਰਾ ਆ ਤਾਂ ਉਹਨੂੰ ਉਹਦਾ ਸਾਥ ਦਿਓ ਜੋ ਆਪਣੀ ਜ਼ਿੰਦਗੀ 'ਚ ਹਾਸਿਲ ਕਰਨਾ ਚਾਹੁੰਦਾ ਆ, ਅਤੇ ਤੁਸੀਂ ਆਪਣੇ ਸੁਪਨਿਆਂ ਦੇ ਲਈ ਜਿੰਨਾ ਹੋ ਸਕੇ ਉਨਾ ਕਰੋ ਜੀ।
ਦੋਸਤੋ, ਇਹ ਹੁਸ਼ਿਆਰਪੁਰ ਦੀ ਧੀ ਹੈ ਜਿਹਨੇ ਇੱਕ ਵਿਰਸੇ ਨੂੰ ਸੰਭਾਲਣ ਦੀ ਜੋ ਹੈ ਮਨ ਦੀ ਚਾਹਤ ਹੈ, ਉਹ ਸਾਡੇ ਸਾਹਮਣੇ ਅੱਗੇ ਸਾਡੇ ਮੀਡੀਆ ਦੇ ਅੱਗੇ ਰੱਖੀ ਹੈ, ਦਰਸ਼ਕਾਂ ਦੇ ਅੱਗੇ ਰੱਖੀ ਹੈ ਅਤੇ ਉਮੀਦ ਕਰਦੇ ਹਾਂ ਕਿ ਇਹ ਆਪਣੇ ਇਸ ਮੈਥਡ ਦੇ ਵਿੱਚ ਕਾਮਯਾਬ ਹੋਣ ਅਤੇ ਜੋ ਵਿਰਸੇ ਨੂੰ ਸੰਭਾਲਣ ਦਾ ਇਹਨਾਂ ਵੱਲੋਂ ਕੀਤਾ ਗਿਆ ਸਿਸਟਮ ਸ਼ੁਰੂ ਜਾਂ ਇਹ ਕਰਨਾ ਚਾਹੁੰਦੇ ਨੇ ਕੁਛ ਵਿਰਸੇ ਨੂੰ ਸੰਭਾਲਣ ਵਾਸਤੇ, ਅਤੇ ਉਹਦੇ ਵਿੱਚ ਕਾਮਯਾਬ ਹੋਣ। GBC UPDATE ਲਈ ਕੈਮਰਾਮੈਨ ਜਤਿੰਦਰ ਪ੍ਰਿੰਸ ਦੇ ਨਾਲ ਮੈਂ ਨਵਨੀਤ ਸਿੰਘ ਚੀਮਾ, ਧੰਨਵਾਦ।